ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਦੇ RSS ਕਨੈਕਸ਼ਨ ਦੇ ਬਾਰੇ। ਇਹ ਰਾਜਦੇਵ ਸਿੰਘ ਖਾਲਸਾ ਜੀ ਅੰਮ੍ਰਿਤਪਾਲ ਦੇ ਇੰਨੇ ਨਜ਼ਦੀਕੀ ਨੇ ਕਿ ਅੰਮ੍ਰਿਤਪਾਲ ਦੇ ਮਾਤਾ-ਪਿਤਾ ਨੂੰ ਨਹੀਂ ਪਤਾ ਕਿ ਉਹ ਇਲੈਕਸ਼ਨ ਲੜਨ ਜਾ ਰਿਹਾ ਹੈ। RSS ਰਾਜਦੇਵ ਸਿੰਘ ਖਾਲਸਾ ਦੇ ਥਰੂ ਅੰਮ੍ਰਿਤਪਾਲ ਨੂੰ ਚੋਣ ਲੜਵਾਉਣ ਜਾ ਰਹੀ ਹੈ। ਏਆਈ ਜਨਰੇਟ ਦਾ ਤੁਸੀਂ ਦਾਅਵਾ ਤਾਂ ਜ਼ਰੂਰ ਕਰ ਦੋਗੇ, ਮੈਂ ਕਹਾਂਗਾ ਏਆਈ ਜਨਰੇਟ ਮੇਰੀ ਵੀ ਐਵੇਂ ਦੀ ਕੋਈ ਵੀਡੀਓ ਬਣਾ ਕੇ ਦਿਖਾਓ ਕਿ ਮੈਂ RSS ਦੀ ਸਟੇਜ ਤੇ ਚੜ੍ਹਿਆ ਹੋਵਾਂ। ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਦੇ RSS ਕਨੈਕਸ਼ਨ ਦੇ ਬਾਰੇ। ਪਿੱਛੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ। ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਇਹ ਫੋਟੋਆਂ ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ ਤੇ, ਤੇ ਰਾਜਦੇਵ ਸਿੰਘ ਖਾਲਸਾ ਅਲੱਗ-ਅਲੱਗ ਚੈਨਲਾਂ ਤੇ ਜਾ ਕੇ ਮੁੱਕਰ ਗਏ ਨੇ ਕਿ ਮੈਂ RSS ਜੁਆਇਨ ਨਹੀਂ ਕੀਤੀ, ਯਾਨੀ ਕਿ ਆਰ ਰਾਜਦੇਵ ਸਿੰਘ ਖਾਲਸਾ ਨੇ ਕਦੀ RSS ਜੁਆਇਨ ਨਹੀਂ ਕੀਤੀ। ਮੈਂ ਵੀਡੀਓ ਚਲਾ ਦੇਵਾਂ, ਪਿੱਛੇ ਤੁਸੀਂ ਵੀਡੀਓ ਵੀ ਦੇਖਦੇ ਰਹੇ ਹੋ। ਹਰ ਚੈਨਲ ਤੇ ਜਾ ਕੇ ਮੁੱਕਰੇ ਨੇ ਕਿ ਇਹਨਾਂ ਨੇ ਕਦੀ RSS ਜੁਆਇਨ ਨਹੀਂ ਕੀਤੀ ਹੈਗੀ।
ਜਿਹੜੀ ਪਾਰਟੀ ਨੇ ਦਿੱਤੀ ਹੋਈ ਹੈ, ਮੈਂ ਟਿਕਟ ਹੋਣ ਦੇ ਬਾਅਦ।
ਇਹ ਰਾਜਦੇਵ ਸਿੰਘ ਖਾਲਸਾ ਨੇ ਅੰਮ੍ਰਿਤਪਾਲ ਦੇ ਵਕੀਲ, ਜਿਹੜੇ ਅੰਮ੍ਰਿਤਪਾਲ ਦੀ ਟਿਕਟ ਅਨਾਉਂਸ ਕਰਦੇ ਨੇ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜੇਗਾ ਔਰ ਐਮਪੀ ਦੀ ਚੋਣ ਲੜੇਗਾ। ਜਦੋਂ ਮੀਡੀਆ ਵਾਲੇ ਮੇਰੇ ਮਿੱਤਰ ਜਾ ਕੇ ਉਹਨਾਂ ਨੂੰ ਪੁੱਛਦੇ ਨੇ, ਉਹਦੇ ਮਾਤਾ-ਪਿਤਾ ਨੂੰ, ਅੰਮ੍ਰਿਤਪਾਲ ਦੇ ਮਾਤਾ-ਪਿਤਾ ਨੂੰ, ਕਿ ਤੁਹਾਡਾ ਪੁੱਤਰ ਇਲੈਕਸ਼ਨ ਲੜਨ ਜਾ ਰਿਹਾ ਜੀ, ਉਹਦੇ ਮਾਤਾ-ਪਿਤਾ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ। ਉਹ ਕਹਿੰਦੇ ਨੇ ਮੀਡੀਆ ਵਾਲੇ ਮਿੱਤਰਾਂ ਨੂੰ ਕਹਿੰਦੇ ਨੇ ਕਿ ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਪਹਿਲਾਂ ਅਸੀਂ ਡਿਬਰੂਗੜ੍ਹ ਜਾਵਾਂਗੇ, ਅੰਮ੍ਰਿਤਪਾਲ ਤੋਂ ਕਨਫਰਮ ਕਰਾਂਗੇ ਤੇ ਫਿਰ ਆ ਕੇ ਦੱਸਾਂਗੇ। ਤਿੰਨ ਦਿਨ ਚਾਰ ਦਿਨ ਇਸ ਚੀਜ਼ ਨੂੰ ਲੱਗਦੇ ਨੇ। ਮੈਂ ਇਹ ਚੀਜ਼ ਤਾਂ ਦੱਸ ਰਿਹਾ ਕਿ ਇਹ ਰਾਜਦੇਵ ਸਿੰਘ ਖਾਲਸਾ ਜੀ ਅੰਮ੍ਰਿਤਪਾਲ ਦੇ ਇੰਨੇ ਨਜ਼ਦੀਕੀ ਨੇ ਕਿ ਅੰਮ੍ਰਿਤਪਾਲ ਦੇ ਮਾਤਾ-ਪਿਤਾ ਨੂੰ ਨਹੀਂ ਪਤਾ ਕਿ ਉਹ ਇਲੈਕਸ਼ਨ ਲੜਨ ਜਾ ਰਿਹਾ ਹੈ, ਪਰ ਰਾਜਦੇਵ ਸਿੰਘ ਖਾਲਸਾ ਨੂੰ ਪਤਾ ਸੀ ਦਸ ਪੰਜ ਜਾਂ ਸੱਤ ਦਿਨ ਪਹਿਲਾਂ ਹੀ, ਤੇ ਅੰਮ੍ਰਿਤਪਾਲ ਦੇ ਮਾਤਾ-ਪਿਤਾ ਉੱਥੇ ਜਾ ਕੇ ਫਿਰ ਇਹ ਕਨਫਰਮ ਕਰਦੇ ਨੇ ਕਿ ਹਾਂ, ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਲੈਕਸ਼ਨ ਲੜ ਰਿਹਾ। ਹੁਣ ਸਵਾਲ ਇਹ ਉੱਠਦਾ ਹੈ, ਖਾਸ ਤੌਰ ਤੇ ਅੰਮ੍ਰਿਤਪਾਲ ਨੂੰ ਜਿਹੜੇ ਬਹੁਤ ਜ਼ਿਆਦਾ ਦਿਲੋਂ ਮੰਨਦੇ ਨੇ ਤੇ ਅੰਮ੍ਰਿਤਪਾਲ ਦੇ ਸਿੱਖ ਹੋਈ ਜਾਂਦੇ ਨੇ, ਗੁਰੂ ਨੂੰ ਭੁੱਲਦੇ ਜਾਂਦੇ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹਾਂਗਾ, ਇਹ ਜਿਹੜੀ ਪਿੱਛੇ ਵੀਡੀਓ ਚੱਲ ਰਹੀ ਹੈ ਰਾਜਦੇਵ ਸਿੰਘ ਖਾਲਸਾ ਦੀ, RSS ਦੇ ਸਟੇਜ ਦੇ, ਭਾਰਤੀ ਜਨਤਾ ਪਾਰਟੀ ਕਹਿ ਲਈਏ ਜਾਂ RSS ਦੀ ਸਟੇਜ ਕਹਿ ਲਈਏ, ਗੱਲ ਇੱਕੋ ਆ। RSS ਰਾਜਦੇਵ ਸਿੰਘ ਖਾਲਸਾ ਦੇ ਥਰੂ ਅੰਮ੍ਰਿਤਪਾਲ ਨੂੰ ਚੋਣ ਲੜਵਾਉਣ ਜਾ ਰਹੀ ਹੈ। ਇਸ ਚੀਜ਼ ਨੂੰ ਕੋਈ ਡਿਨਾਈ ਕਰੇ ਤੇ ਇਹ ਸਾਬਤ ਕਰੇ ਕਿ ਵੀਡੀਓ ਜਿਹੜੀਆਂ ਗਲਤ ਨੇ। ਏਆਈ ਜਨਰੇਟ ਦਾ ਤੁਸੀਂ ਦਾਅਵਾ ਤਾਂ ਜ਼ਰੂਰ ਕਰ ਦੋਗੇ, ਮੈਂ ਕਹਾਂਗਾ ਏਆਈ ਜਨਰੇਟ ਮੇਰੀ ਵੀ ਐਵੇਂ ਦੀ ਕੋਈ ਵੀਡੀਓ ਬਣਾ ਕੇ ਦਿਖਾਓ ਕਿ ਮੈਂ RSS ਦੀ ਸਟੇਜ ਤੇ ਚੜ੍ਹਿਆ ਹੋਵਾਂ, ਤਾਂ ਮੈਂ ਮੰਨਾਂਗਾ ਕਿ ਇਹ ਏਆਈ ਜਨਰੇਟ ਨੇ।
Subscribe to One India channel and never miss an update.